ਠੀਕ ਹੈ ਜੀ ਸਾਰੇ ਨੂੰ welcome to vlog. Channel subscribe ਕਰੋ, ਸ਼ੇਅਰ, ਲਾਈਕ, ਕਮੈਂਟ ਬਾਕਸ ਕਰੋ। ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਠੀਕ ਹੋ ਗਿਆ। ਬਸ ਚੀਕ ਨਾ ਸਾਫ਼ ਕਰਨ ਨੂੰ ਸਾ- ਬੁੱਧਵਾਰ ਨੂੰ ਹੀ ਓਪਨਿੰਗ ਹੋਊਗੀ। ਤੇ ਜਿਹੜੇ ਮੇਰੇ ਸਕੂਲ ਦੇ ਦੋਸਤ ਨੇ, ਦੂਜੇ ਸਕੂਲ ਦੇ, ਉਹ ਸਾਰੇ ਆਏ ਓਪਨਿੰਗ ਓਪਨਿੰਗ ਦੇਖਣ। ਅੰਗਦ, ਏਕਮ ਸਾਰੇ ਆਏ, ਠੀਕ ਹੈ। ਤੇ ਇੱਕ ਮੇਰਾ ਦੋਸਤ ਹੈ ਸਕੂਲ 'ਚ ਅਨਮੋਲ, ਉਹ ਮੈਨੂੰ ਕਹਿੰਦਾ ਵੈਸੇ ਮੇਰਾ ਨਾਮ ਸੱਚ ਮੇਰਾ ਨਾਮ ਨਾ ਹੈ ਵਲੌਗ 'ਚ ਲਈ। ਤੇ ਅੱਗੇ ਤੋਂ ਨੇ ਆਪਾਂ ਚੱਲਦੇ ਹਾਂ ਬੁਟੀਕ ਦੀ ਓਪਨਿੰਗ ਦੇਖਣ। ਓਪਨਿੰਗ ਨਹੀਂ ਪਤਾ, ਓਪਨਿੰਗ ਦਾ ਸਾਰਾ ਸਮਾਨ ਸਾਫ਼ ਤੇ ਇੱਧਰ ਸਾਰਾ ਸਾਫ਼ ਕਰ, ਸਾਰਾ ਸਾਫ਼ ਕਰਤਾ ਬੁਟੀਕ ਸਾਰਾ। ਅੰਦਰ ਵੀ ਤਾਂ ਨਹੀਂ ਸਾਰਾ ਸਾਮਾਨ ਉਹ ਕਿਆ ਆ ਕਾਊਂਟਰ ਵੀ ਬਣਦਾ ਸੂਟ ਰੱਖਣ ਵਾਸਤੇ, ਉਹ ਵੀ ਬਣ ਗਿਆ। ਖੁੱਲ੍ਹਾ ਹੀ ਨਹੀਂ ਨਾ ਕਰਨਾ ਯਾਰ ਆਪਣੇ ਕੋਲ ਸ਼ੁਰੂ ਹੈ ਤੇ ਬਸ ਕਾਜ ਬਣਿਆ ਕਰਤਾ ਵੀ ਆਪਾਂ ਬਾਹਰ ਸਕਦੇ। ਹੁਣ ਆਪਾਂ ਚੱਲਦੇ ਹਾਂ ਉੱਧਰ ਉਹ ਹੈ ਬਰ ਚੱਲਦੇ ਆਪਾਂ ਅੰਦਰ। ਦੇਖੋ ਇੱਧਰ ਸਕੂਟੀ ਸੈੱਟ ਕਰੀ ਜਾਂਦੀ ਹੈ। ਖਰਾਬ ਤਾਂ ਹੋ ਰੱਖੇ, ਹੋਰ ਖਰਾਬ ਕਰਦੇ ਇਹਨੂੰ ਪਾਣੀ ਨਾਲ। ਨਹੀਂ ਚੱਲਦੇ ਅੰਦਰ। ਮੰਮਾ ਪਾਪਾ ਨੇ, ਮੰਮਾ ਪਾਪਾ ਮੰਮਾ ਬਤਾ ਜੱਤੀ ਨੇ। ਗਾਲੀ ਸਾਰਾ welcome to like comment ਕਰੋ। ਆਪਾਂ ਜਾਂਦੇ ਹਾਂ ਹੁਣ ਬਾਹਰ ਤੇ ਮੰਮਾ।
ਗਾਇਸ, ਹੈਪੀ ਸੰਡੇ। ਦੇਖੋ, ਅਸੀਂ ਸੰਡੇ ਸੈਲੀਬ੍ਰੇਟ ਕਰ ਕੱਪੜੇ ਵਾਸ਼ ਕਰਕੇ ਹੈ, ਤੇ ਅਜੇ ਟਿੱਡੇ ਮਿੱਡਿਆਂ ਦੇ ਹੈੱਡ ਹੁੱਡ ਵਾਸ਼ ਕਰਨੇ ਨੇ, ਤੇ ਉਹ ਕਹਿੰਦੇ ਤੁਸੀਂ ਸਾਡੀ ਛੁੱਟੀ ਖਰਾਬ ਕਰ ਦਿੰਦੇ ਹੋ ਮੰਮਾ ਸਾਡਾ ਹੇਅਰ ਵਾਸ਼ ਕਰਕੇ।
ਹੁਣ ਆਪਾਂ ਬਾਹਰ ਦਿਖਾ ਕੇ ਆਉਂਦੇ ਹਾਂ ਗਾਇਸ।
ਹਾਂਜੀ, ਫਤਿਹ ਬਾਹਰ ਚੱਲਿਆ। ਪਹਿਲਾਂ ਤੁਸੀਂ ਫਤਿਹ ਦਾ ਬਾਹਰ ਦਾ ਟੂਰ ਕਰਕੇ ਆਓ।
ਚੱਲ ਹੋਇਆ ਰਾਣੀ ਡਾਕਟਰ ਆਂਦਾ ਹੋਇਆ ਸੀਗਾ, ਬੜਾ ਦਰਾਟੇ ਪਾਉਂਦੇ ਆ ਮਿਸਤਰੀ ਲੱਗੇ ਤੇ ਪੂਰਾ। ਗਾਇਸ, ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣਾ, ਮੈਂ ਬਾਅਦ ਚ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਗਾ। ਚੱਲਣਾ ਗਾਇਸ। ਸਾਰਾ ਕਾਊਂਟਰ।
ਹਾਂ, ਇੱਥੇ ਲਾਈਟਾਂ ਲਾ ਅੰਦਰ ਚਲਾ ਕੇ ਹਨ। ਗਾਇਸ ਦੇਖੋ, ਯਾਰ ਤਾਰੋ ਭਾਈ ਇਹਦੇ ਲੱਗਦੇ ਨੇ, ਲੱਗਦਾ ਚੱਲੀ ਨਹੀਂ ਸ਼ਾਇਦ। ਲੋਕ ਹੈ ਕਿ ਲੋਕ ਹੈ, ਉਧਰੋਂ ਚੱਲਦੀਆਂ ਨੇ ਅਸਲੀ ਲਾਈਟਾਂ ਗਾਇਸ, ਪਤਾ ਨਹੀਂ ਕਿੱਥੋਂ ਚੱਲਦੀਆਂ ਨੇ। ਹਾਂ ਹਾਂ ਹਾਂ, ਆਲਰੇਡੀ ਇੱਥੇ ਲੱਗੀਆਂ ਨੇ ਨਾ, ਚੱਲਦੀਆਂ ਨੇ। ਇਹ ਕੀ ਹੈ ਗਾਇਸ, ਚੱਲਦੀਆਂ ਹੀ। ਉਹ ਹਾਂ, ਸ਼ਾਇਦ ਉੱਥੇ ਚੱਲ ਪਏ ਨੇ। ਹਾਂ ਹਾਂ ਗਾਇਸ, ਸਾਰਾ ਲੱਗ ਗਿਆ, ਕਿੰਨਾ ਸੋਹਣਾ ਲੱਗ ਰਿਹਾ। ਕਿੱਥੇ ਵੀ ਲੱਗ ਗਿਆ ਬਾਹਰੋਂ, ਮੇਰਾ ਬਾਹਰ ਸ਼ਾਇਦ ਦਿਖਦਾ ਤਾਂ ਸਾਰਾ ਅੰਦਰ ਲਾਈਟਾਂ ਲਾਤੀਆਂ। ਚਲੋ ਆਪਾਂ ਚੱਲਦੇ ਹੁਣ ਗਾਇਸ ਅੰਦਰ ਤੇ ਤੁਹਾਨੂੰ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ ਆਪਾਂ। ਤੱਕ ਫਿਰ ਹੁਣ ਚੱਲਦੇ ਹਾਂ। ਇੰਨੇ ਪਲੱਗ ਨੇ ਦੇਖਿਆ ਗਾਇਸ, ਪਲੱਗ ਦਾ ਢੇਰ ਲੱਗੇ ਉੱਥੇ ਤਾਂ। ਮੈਂ ਗਾਇਸ ਖਿਲ ਰਿਹਾ ਪਿਆ ਮਾੜਾ ਜਿਹਾ, ਧਿਆਨ ਨਾਲ, ਠੀਕ ਆ। ਮੰਮਾ ਕੀ ਕਰਾਂਗੇ, ਕੀ ਕਰ ਰਹੇ ਆਪਾਂ?
ਮੈਂ ਪੁੱਤ ਫੋਨ ਦੇਖ ਰਿਹਾ।
ਫੋਨ ਦੇਖਣਾ, ਫੋਨ ਫੋਨ ਦੇਖਣਾ, ਫੋਨ। ਚੱਲਦੇ ਤੁਹਾਨੂੰ ਅੰਦਰ ਕੀ ਬਣਿਆ ਦੱਸਿਆ। ਪ੍ਰਨੀਤ ਚੱਕ ਤੇ ਦਮੂ ਲਓ ਤਾਂ ਕੀ ਬਣਾ ਰੱਖਿਆ? ਕੀ ਕਰ ਰਹੀ ਹੁਣ ਤੂੰ? ਚਾय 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 ਪੀ ਲੈ ਦੂ, ਅਦਰਕ ਵਾਲੀ ਠੰਡ ਲੱਗੀ ਮੁਝੇ। ਚੱਲ ਆਪਾਂ ਕਰ ਆ ਦੇਖ, ਇਹਨਾਂ ਨੇ ਕੈਮਰਾ, ਅਮਾ ਇਹਨਾਂ ਨੇ ਕੈਮਰਾ ਸੀਮਟ ਚ ਵੜਤਾ ਕੀ ਆਈ ਹੈ?
ਹਾਂਜੀ।
ਹਾਂ।
ਬੋਲੋ ਜਾਏ।
ਹਾਂ।
ਅੱਜ ਬਹੁਤ ਗਰਮੀ, ਅੱਜ ਅਜੀਬ ਜਿਹਾ ਦਿਨ ਲੱਗ ਰਿਹਾ, ਪਤਾ ਨਹੀਂ ਕਿਉਂ ਤਿੱਖੀ ਤਿੱਖੀ ਜਿਹੀ ਧੁੱਪ ਲੱਗਣ ਦੀ ਹੈ, ਵਾਈਬ ਜੀ ਨਹੀਂ ਆ ਰਹੀ। ਦਮਨ ਵੀ ਕਹਿ ਰਹੀ ਕਿ ਪਤਾ ਨਹੀਂ ਕਿਉਂ ਅੱਜ ਉਹ ਵਾਈਬ ਜੀ ਨਹੀਂ ਆ ਰਹੀ। ਦਮਨ, ਜੁਲਾਈ ਖਤਮ ਹੋ ਗਈ, ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਸੋਨੂ, ਤੂੰ ਫੈਸ਼ਨ ਬਣਾ ਰੱਖਿਆ। ਮੈਂ ਤੋਂ ਕੱਪੜੇ ਧੋਣੇ। ਦਮਨ, ਤੈਨੂੰ ਪਤਾ ਫਿਰ ਜੀ ਫੈਸਟੀਵਲ।
ਮਾਸੀ, ਸੱਤਵਾਂ ਚਮਚਾ ਪਾ ਰਹੀ ਹਾਂ।
ਹਾਂ, ਪਾ ਦੇ, ਪਾ ਦੇ ਪੁੱਤ।
ਇੱਕ ਹੋਰ ਪਾ ਦਾਂ? ਅੱਠ ਜਾਣ ਦੇ।
ਇੱਕ ਹੋਰ ਪਾ ਕੇ ਉਸ ਤੋਂ ਬਾਅਦ ਚੈੱਕ ਕਰ ਲਈ, ਤੇ ਜਦੋਂ ਚੈੱਕ ਕਰ ਲੇਂਗੀ ਨਾ, ਉਸ ਹਿਸਾਬ ਦੇ ਨਾਲ ਪਾ ਦੀ ਫਿਰ।
ਅੱਠ ਮਿਸਤਰੀ ਨੇ। ਇੱਧਰ ਦਮਨ ਬਣਾ ਰਹੀ ਹੈ ਚਾਹ। ਇੱਕ ਪਾਸੇ ਅਸੀਂ ਰੱਖ ਰੱਖਿਆ ਦੁੱਧੂ ਕਾਸੀ ਗਰਮ ਤੇ ਇੱਕ ਪਾਸੇ ਚਾਹ ਬਣ ਰਹੀ ਹੈ। ਤੇ ਰਾਤੀ ਮੈਂ ਚੀਆ ਸੀਡਸ ਭਿਉਣੇ ਭੁੱਲ ਗਈ ਸੀ ਤੇ ਹੁਣ ਮੈਂ ਭਿਉਂ ਕੇ ਰੱਖੇ ਹੋਏ ਨੇ, ਆਪਾਂ ਇਹਨਾਂ ਨੂੰ ਠਹਿਰ ਕੇ ਪੀਂਦੇ ਹਾਂ। ਮੈਂ ਸਿਰਫ ਅੱਜ ਉੱਠ ਕੇ ਕੌਫੀ ਪੀਤੀ, ਮੇਰਾ ਗਲਾ ਜਿਹਾ ਨਾ ਦਰਦ ਕਰ ਰਿਹਾ ਸੀ, ਉਹ ਵੀ ਤਾਂ ਪੀਤੀ, ਨਹੀਂ ਤੇ ਮੈਂ ਪੀਂਦੀ ਨਹੀਂ ਹੁੰਦੀ ਹੈਗੀ। ਤੇ ਨਾਲ ਮੈਂ ਲਾ ਰੱਖੀ ਕੱਪੜਿਆਂ ਵਾਲੀ ਮਸ਼ੀਨ ਤੇ ਪਹਿਲਾਂ ਆਪਾਂ ਕੱਪੜੇ ਧੋਨੇ ਆ, ਕਿਉਂਕਿ ਫਿਰ ਧੁੱਪ ਬਹੁਤ ਹੋ ਜਾਂਦੀ ਤਿੱਖੀ ਬਾਹਰੇ ਤੇ ਜੀ ਨਹੀਂ ਕਰਦਾ ਹੈਗਾ ਕੁਛ ਵੀ ਕਰਨ ਨੂੰ। ਕੱਪੜੇ ਧੁੱਪ ਜਾਣਗੇ, ਸੁੱਕੀ ਜਾਣਗੇ।
ਤੇ ਬੈਠੇ ਆ ਚਾਹ ਪੀ ਲਓ, ਉੱਠੇ ਆ ਚਾਹ ਪੀ ਲਓ, ਬਾਜ਼ਾਰ ਗਏ ਤਾਂ ਚਾਹ ਲਿਆ ਦੋ।
ਬਾਜ਼ਾਰੋਂ ਆਏ ਤਾਂ ਚਾਹ ਬਣਾ ਲਓ। ਇਹ ਪੰਜਾ ਇਹ ਖਾਸੀਅਤ ਹੈ, ਇਹ ਪੰਜਾਬੀ ਟੱਬਰਾਂ ਦੀ ਇਹ ਖਾਸੀਅਤ ਹੈ ਵੀ ਚਾਹ ਹਰੇਕ ਮੌਕੇ ਤੇ ਬਣਨੀ ਬਣਨੀ ਹੈ।
ਹੂੰ।
ਦੇਖੀ ਫਤਿਹ ਫੇਰ ਬਾਹਰ ਧੁੱਪੇ ਫਿਰਨ ਦਿਆ ਤੇ ਮੇਰੀ ਧੁੱਪ 'ਚ ਇੰਨੀ ਹਾਲਤ ਖਰਾਬ ਹੋ ਗਈ ਕਿ ਮੇਰਾ ਹੁਣ ਪੁੜਪੁੜੀਆਂ ਦੁਖਣ ਦੀਆਂ।
ਮੂੰਹ ਤੇ ਲਾਲ ਹੋਇਆ ਪਿਆ।
ਮੂੰਹ ਲਾਲ ਹੋਇਆ ਪਿਆ ਤੇਰਾ।
ਹੋਰ ਮੈਂ ਨਾ ਹੁਣ ਮੈਨੂੰ ਪਤਾ ਅੱਜ ਸ਼ਾਮਾਂ ਤੱਕ ਮੈਂ ਚੁੰਨੀ ਲਈ ਸੀ ਸਿਰ ਤੇ, ਸਿਰ ਢੱਕ ਕੇ ਰੱਖਿਆ ਕਿਉਂਕਿ ਮੈਨੂੰ ਪਤਾ ਸੀ ਤੇ ਮੇਰੀ ਹਾਲਤ ਹੋ ਜਾਂਦੀ।
ਮੈਂ ਤਾਂ ਹੀ ਸਵੇਰ ਦੀ ਆਹ ਪਰਨਾ ਗਿੱਲਾ ਕਰਕੇ ਮੂੰਹ ਤੇ ਰੱਖ, ਗਿੱਲੀ ਕਰਕੇ ਲੈਣੀ ਸੀ ਨਾ।
ਹੁਣ ਮੇਰਾ ਮੂੰਹ ਐ ਭਖਿਆ ਪਿਆ। ਅੱਜ ਧੁੱਪ ਹੈਗੀ ਵੀ ਬੜੀ ਗੰਦੀ, ਕੱਲ ਤੇ ਬੜੀ ਸੋਹਣੀ ਹਵਾ ਚੱਲਣ ਦੀ ਸੀ। ਤੇ ਹੁਣ ਮੈਨੂੰ ਡਰ ਹੈ ਵੀ ਫਿਰ ਗੱਲ ਨਾ ਇੰਜੈਕਸ਼ਨ ਲਾਉਣ ਤੱਕ ਪਹੁੰਚ ਜਾਂਦੀ ਹੁੰਦੀ। ਉਹ ਲਾ ਕੇ ਘੱਟੋ ਘੱਟ ਮੈਂ ਤਿੰਨ ਚਾਰ ਘੰਟੇ ਸੌਂਨੀ ਹੁੰਨੀ ਆ, ਬੇਹੋਸ਼ੀ ਆ ਹੋ ਜਾਂਦੀ ਆ ਉਹਦੇ ਨਾਲ, ਤੇ ਫੇਰ ਜਾ ਕੇ ਮੇਰਾ ਸਿਰ ਸੈੱਟ ਹੁੰਦਾ। ਤੇ ਹੁਣ ਮੈਨੂੰ ਐ ਵੀ ਮੇਰਾ ਕੰਮ ਵੱਧ ਨਾ ਜਾਏ, ਫਿਰ ਮੈਂ ਉੱਚੀ ਉੱਚੀ ਰੋਣ ਲੱਗ ਜਾਂਦੀ ਹੁੰਦੀ ਆ ਜਦੋਂ ਮੇਰਾ ਹਾਂ ਮੈਂ ਉੱਚੀ ਉੱਚੀ ਰੋਂਦੀ ਹੁੰਦੀ ਆ ਫਿਰ ਜਦੋਂ ਮੇਰਾ ਸਿਰ ਦੀ ਦਰਦ ਐ ਹੋ ਜਾਂਦੀ ਆ ਬਰਦਾਸ਼ਤ ਤੋਂ ਬਾਹਰ।
ਰੋਂਦੀ ਰੋਂਦੀ ਤੂੰ ਡੋਲੋਮੇਟ ਖਾ ਲੈ, ਡੋਲੋਮੇਟ ਖਾ ਲੈ ਤੇ ਕੰਮ ਨਿਬੇੜ ਬਸ।
ਹੈਂ? ਹਾਂ, ਮੈਨੂੰ ਪਹਿਲਾਂ ਹੀ ਦੇ ਦੇ ਸੋਨੂੰ ਰੋਣ ਦੀ ਨੌਬਤ ਹੀ ਨਾ ਆਵੇ।
ਨਹੀਂ, ਜਦੋਂ ਸਿਰ ਦੁਖਦਾ ਤਾਂ ਰੋਣਾ ਨਹੀਂ ਚਾਹੀਦਾ।
ਉਹ ਹੋਰ ਰੋਣ ਨੂੰ ਹੋਰ ਬਥੇਰੇ।
ਹਾਂ ਦਮੂ,
ਜਦੋਂ ਸਿਰ ਦੁਖਦਾ ਰੋਣਾ ਨਹੀਂ ਚਾਹੀਦਾ, ਕਿਉਂਕਿ ਰੋਣਾ is the ਬੇਸਿਕ ਨੀਡ ਆਫ ਸਿਰ ਦੁਖਣਾ।
phone ਆ ਰਿਹਾ ਕਿਸੇ ਦਾ।
ਹੈਲੋ, ਹਾਂ ਨਸਰ, ਹਾਂਜੀ।
ਕੀ ਕਹਿੰਦੇ, ਰੋਣਾ ਬੇਸਿਕ ਨੀਡ ਹੈ ਸਿਰ ਦੀ?
ਹੂੰ।
ਹੂੰ ਆ ਤਾਂ ਫਿਰ ਠੀਕ ਹੈ ਨਾ, ਜੇ ਬੇਸਿਕ ਨੀਡ ਹੈ ਸਿਰ ਦੀ ਤੇ ਫਿਰ ਹੋਣਾ ਚਾਹੀਦਾ।
ਬੇਸਿਕ ਨੀਡ ਸਿਰ ਦੁਖਣ ਦੀ।
ਮਿਲ ਗਈ ਰੋਟੀ, ਮਿਲ ਗਈ ਮੈਨੂੰ ਖਾਣ ਨੂੰ।
ਹੈਂ? ਰੋਟੀ ਮਿਲ ਗਈ ਤੇ ਖੁਸ਼ੀ ਚੜ ਗਈ ਹੈ।
ਹੂੰ।
ਵਾਹ ਵਾਹ ਜੀ ਵਾਹ, ਕਿੰਨੀ
ਫੜਾ ਤੁਹਾਡਾ ਮੈਂ।
ਕਿੰਨੀ ਸੋਹਣੀ ਬਣ ਕੇ ਆਈ ਨਾ ਮਨਪ੍ਰੀਤ ਹੁਣ।
ਤੇਰਾ ਪਿੱਛੇ ਉੱਥੇ ਪਿਆ ਆਪਣਾ ਪਾਸਪੋਰਟ।
ਸੋਨੂੰ ਹੇਅਰ ਸਟਾਈਲ ਫੇਰ ਬਣਾ ਕੇ ਆਈ।
ਮੈਂ ਇਹਨੂੰ ਕਿਹਾ ਸੀ, ਮੈਂ ਸਵੇਰੇ ਤੂੰ ਐਂ ਹੀ ਆ ਗਈ ਐ, ਆਈਬ੍ਰੋ ਲਾਈ ਨੇ ਇਹਨੇ ਕਾਲੀ
ਆਈ ਲੈਣੇ। ਅੱਖਾਂ ਤੇ ਸੇਕ ਵੀ ਲਾ ਕੇ ਆਈਆਂ। ਅੱਖਾਂ ਤੋਂ ਅੱਖਾਂ ਤੇ ਸੇਕ ਲਾਇਆ ਨਾ ਕਰ, ਅੱਖਾਂ ਮਟਕਾਇਆ ਨਾ, ਹਾਏ ਵਾਲ ਜਿਹੇ ਖੁੱਲੇ ਰੱਖਿਆ ਕਰ, ਸੋਹਣੇ ਲੱਗਦੇ।
ਰੋਟੀ ਖਾ ਲਓ, ਗੱਲ ਚੜ ਜਾਏ।
ਰੋਟੀ ਕਰ ਲੈ, ਗੱਲ ਚੜ ਜਾ। ਹੈਲੋ ਗਾਇਸ, ਮੈਂ ਰੈਡੀ ਹੋ ਗਈ। ਮੈਂ ਜਾਣਾ ਕਿਤੇ ਨਹੀਂ, ਬਸ ਦੀਦੀ ਨੇ ਤਾਂ ਆਪਦਾ ਪਾਰਲਰ ਜਾਣਾ ਕੁਝ ਕੰਮ ਕੁਮ ਕਰਾਉਣ ਤੇ ਥੋੜਾ ਬਹੁਤਾ ਮੈਂ ਵੀ ਕਰਾਉਂਗੀ ਥ੍ਰੈਡਿੰਗ ਵਗੈਰਾ, ਤੇ ਬਾਕੀ ਸੁਨਾਮ ਕੁਛ ਕੰਮ ਨੇ ਮੈਨੂੰ ਛੋਟੇ ਮੋਟੇ ਜੇ, ਉਹ ਕਰਕੇ ਆਵਾਂਗੀ। ਤੇ ਅੱਜ ਮੈਂ ਆਹ ਕੁੜਤਾ ਵੇਅਰ ਕੀਤਾ, ਮੈਂ ਤੁਹਾਨੂੰ ਆਪਦੀ ਪੂਰੀ ਲੁੱਕ ਦਿਖਾਵਾਂਗੀ। ਤੇ ਇਹ ਕੁੜਤਾ ਜਦੋਂ ਮੈਂ ਪਹਿਲਾਂ ਵੇਅਰ ਕਰਦੀ ਸੀ ਨਾ, ਤੇ ਮੇਰਾ ਨਾ ਇੱਥੋਂ ਮਤਲਬ ਪੇਟ ਜਿਹਾ ਇਦਾਂ ਬਾਹਰ ਜਿਹਨੂੰ ਦਿਖਦਾ ਸੀਗਾ ਤੇ ਹੁਣ ਨਹੀਂ ਦਿਖਦਾ। So I am so happy. ਤੇ ਜੀਨਸ ਨਾਲ ਨਾ ਇੱਕ ਬੜੀ ਸੋਹਣੀ ਲੁੱਕ ਜੀ ਦੇ ਰਿਹਾ, ਡੀਸੈਂਟ ਜੀ ਲੁੱਕ ਜੀ ਦੇ ਰਿਹਾ। ਮੈਂ ਫਤਿਹ ਨੂੰ ਕਹਿੰਦੀ ਆ ਕਿ ਤੁਹਾਨੂੰ ਉਹ ਮੇਰੀ ਪੂਰੀ ਲੁੱਕ ਜੀ ਦਿਖਾਵੇ। ਵੈਸੇ ਕੁਛ ਨਵਾਂ ਨਹੀਂ ਕੀਤਾ ਹੈਗਾ, ਪਰ ਮੈਨੂੰ ਆਪਣੇ ਆਪ ਨੂੰ ਨਾ ਵਧੀਆ ਲੱਗ ਰਿਹਾ ਅੱਜ। ਤੇ ਮੈਂ ਪਹਿਲਾਂ ਸੋਚਿਆ ਸੀਗਾ ਵਾਲਾਂ ਦੀ ਸਪਾਹ ਕਰਾਉਂਗੀ, ਪਰ ਹੁਣ ਮੈਂ ਸੋਚ ਰਹੀ ਹਾਂ ਵੀ ਤੀਜ ਤੋਂ ਇੱਕ ਦਿਨ ਪਹਿਲਾਂ ਹੀ ਜਾ ਕੇ ਕਰਾ ਕੇ ਆਉਂਗੀ, ਫਿਰ ਵਧੀਆ ਮੇਰੇ ਵਾਲ ਸਿਲਕੀ ਸਿਲਕੀ ਜਿਹੇ ਲੱਗਣਗੇ। ਤੁਹਾਨੂੰ ਪਤਾ ਹੀ ਹੈ ਸਭ ਨੂੰ ਸਤਾਈ ਦੀ ਤੀਜ ਹੈ ਤੇ ਉਸ ਤੋਂ ਇੱਕ ਦਿਨ ਪਹਿਲਾਂ ਜਾ ਕੇ ਸਾਰੇ ਕੰਮ ਫਿਰ ਕਰਾ ਕੇ ਆਵਾਂਗੀ। ਜਿਹੜੇ ਬਾਕੀ ਹੈਗੇ ਨੇ ਉਹ ਦੇਖ ਆਉਂਦੇ ਆ ਜੇ ਟਾਈਮ ਲੱਗਦਾ। ਵੈਸੇ ਤਾਂ ਦੀਦੀ ਨੇ ਕਰਾਣੇ, ਮੈਂ ਤਾਂ ਕੁਛ ਵੀ ਨਹੀਂ ਕਰਾਉਣਾ ਹੈਗਾ। ਮੈਂ ਬਸ ਆਪਦੇ ਜਿਹੜੇ ਬਾਕੀ ਕੰਮ ਕਰਨੇ ਨੇ ਉਹ ਕਰਕੇ ਛੇਤੀ ਛੇਤੀ ਵਾਪਸ ਆਉਣਾ, ਕਿਉਂਕਿ ਅੱਜ ਨਾ ਇੰਨੀ ਤਿੱਖੀ ਧੁੱਪ, ਇੰਨੀ ਅਜੀਬ ਜਿਹੀ ਧੁੱਪ ਹੈ ਨਾ, ਉਹ ਉਹ ਮਾਂ ਛੱਡ ਜਾਏ। ਤੇ ਉਹ ਜਦੋਂ ਮੈਂ ਕੱਪੜੇ ਧੋ ਰਹੀ ਸੀਗੀ ਨਾ, ਤੇ ਉਹ ਧੁੱਪ ਨਾ ਮਤਲਬ ਐ ਚੁੰਨੀ ਵੀ ਲਈ, ਮੇਰੇ ਸਿਰ 'ਚ ਵੱਜ ਰਹੀ ਹੈ ਹੁਣ ਇੱਥੋਂ। ਫਤਿਹ ਇੱਧਰ ਆਓ। ਤੇ ਆਹ ਦੇਖੋ ਗਾਈਸ, ਮੇਰਾ ਸੋਹਣਾ ਸਰਦਾਰ। ਤੇ ਲਿਆਓ ਮੈਂ ਤੁਹਾਡੇ ਵਾਲ ਸੈੱਟ ਕਰਾਂ। ਫਤਿਹ, ਫਤਿਹ ਆ ਮੇਰਾ ਆ।
ਅਰੇ ਮੈਨੂੰ ਦੇਖਣ ਦਾ ਤਾਂ
ਹਾਂਜੀ ਹਾਂਜੀ, ਦੇਖੋ ਦੇਖੋ, ਜਾਓ ਜਾਓ। ਲੋ ਵੇਖੋ ਗਾਈਸ, ਕੁੜਤਾ ਤਾਂ ਤੁਸੀਂ ਦੇਖਿਆ ਅਮਨ ਦੀਦੀ ਵਾਲਾ ਹੀ ਹੈ, ਮੇਰਾ ਨਹੀਂ ਹੈਗਾ। ਫਤਿਹ ਮੂੰਹ 'ਚ ਹੀ ਵਾੜਤਾ ਮੇਰੇ ਕੈਮਰਾ। ਹੈ ਐਂ ਕਰਦੇ ਹੁੰਦੇ ਨੇ? ਹੈ ਫਤਿਹ, ਐਂ ਕਰਦੇ ਹੁੰਦੇ ਨੇ?
ਨਾ ਨਾ।
ਮੂੰਹ 'ਚ ਕੌਣ ਵਾੜਦਾ ਹੁੰਦਾ ਕੈਮਰਾ? ਐਦਾਂ ਦਾ ਸੂਟ ਬਣਾਉਣੀ ਆ ਤੇ ਹੁਣ ਕਹਿੰਦੀ ਮੈਂ ਅਮਨ ਨਾਲ ਦਾ ਬਣਾਉਣਾ, ਜਿਹੜਾ ਅਮਨ ਨੇ ਬਣਾਇਆ ਹੋਇਆ ਬੰਦ ਲੈਂਦਾ ਤੇ ਨਾਲ ਸ਼ਰਾਰਾ।
ਹੋਰ।
ਮੈਂ ਵੀ ਸੋਚਿਆ ਸੀ ਉਹਦੇ ਨਾਲ ਸ਼ਰਾਰਾ ਬਣਾਵਾਂਗੀ, ਪਰ ਫਿਰ ਮੈਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਰਾਂ।
ਨਾ ਮੈਂ ਐਵੇਂ ਦਾ ਸ਼ਰਾਰਾ ਬਣਵਾਉਣਾ ਹੈ ਹੁਣ।
ਮੈਂ ਕੁੜਤਾ ਪਾਇਆ ਸ਼ਾਰਟ ਤੇ ਦੀਦੀ ਨੇ ਪਾਣਾ ਲੌਂਗ। ਦੀਦੀ ਦਾ ਕਿਹੜੇ ਕਲਰ ਦਾ?
ਨਾ।
ਦੀਦੀ ਦਾ ਪੀਚ ਪੀਚ ਜਿਹਾ ਕਲਰ ਹੈ। ਇਹ ਲੌਂਗ ਅੱਛਾ ਤੁਸੀਂ ਸਟਿਚ ਕਰਵਾਇਆ ਸੀਗਾ?
ਆਹੋ, ਨਾ ਨਾ, ਸਟਿਚ ਕਦੋਂ ਕਰਵਾ?
ਹਾਂ। ਲਓ ਜੀ, ਕਹਿਣਗੇ ਬੜੀਆਂ ਸੇਮ ਸੇਮ ਕੁੜਤੇ ਪਾ ਕੇ ਪਾ ਕੇ
ਮੜੀ ਪ੍ਰੈਸ ਫੇਰ ਲਾ, ਮੜੀ ਪ੍ਰੈਸ ਫੇਰ ਲਾ।
ਹੈਂ। ਫੇਰ ਲਾ ਫੇਰ ਲਾ। ਤੂੰ ਅੱਜ ਵਾਲੀ ਵੀਡੀਓ 'ਚ ਝੂਠੀ ਅਫਵਾਹ ਫੈਲਾਤੀ ਹੈ ਵੀ ਬੁੱਧਵਾਰ ਨੂੰ ਬੁਟੀਕ ਦੀ ਓਪਨਿੰਗ ਹੈ।
ਕੀ ਕਰਦਾ? ਹਾਂ, ਉਹ ਪਾਪਾ ਨੇ ਕਹਿ ਰਹੇ।
ਕਿੰਨੇ ਕਿਹਾ ਤੈਨੂੰ? ਉਹ ਤੁਹਾਨੂੰ ਬੁੱਧੂ ਬਣਾ ਰਹੇ ਨੇ ਉਹ।
ਹਾਂ,
ਹੋਰ ਫਤਿਹ ਨੇ ਨਾ ਝੂਠੀ ਅਫਵਾਹ ਫੈਲਾਤੀ ਵੀ ਬੁੱਧਵਾਰ ਨੂੰ ਓਪਨਿੰਗ ਹੈ।
ਤੂੰ ਵੀ ਚਮਚ ਸਵਾਰਿਆ ਕਿਹੜੀ ਓਪਨਿੰਗ
ਅਜੇ ਤੇ ਬੁਟੀਕ ਦਾ ਕੰਮ ਵੀ ਨਹੀਂ ਕੰਪਲੀਟ ਹੋਇਆ ਹੈਗਾ ਤੇ ਬੁੱਧਵਾਰ ਨੂੰ ਓਪਨਿੰਗ ਕਾਹਦੀ ਕਰਨੀ ਹੈ?
ਪੂਰਾ ਹੋ ਗਿਆ, ਬਸ ਆਪ ਠੀਕ ਦੇ ਉੱਤੇ ਲਿਖਤਾ।
ਅਜੇ ਕਿੰਨੀਆਂ ਚੀਜ਼ਾਂ ਪਈਆਂ ਨੇ ਬੁਟੀਕ 'ਚ ਕਰਨ ਵਾਲੀਆਂ। ਅਜੇ ਉਹਨੇ ਇੱਕ ਵਾਰੀ ਫੇਰ ਜਿੰਨਾ ਮਤਲਬ ਸਾਰਾ ਕੰਮ ਅੰਦਰ ਹੋ ਗਿਆ, ਅਜੇ ਪ੍ਰਾਈਮਰ ਜਿਹੜਾ ਹੈਗਾ ਇੱਕ ਵਾਰੀ ਫੇਰ ਵੱਜਣਾ ਉਹ। ਤੇ ਫਤਿਹ ਕਹਿੰਦਾ ਕਿ ਬੁੱਧਵਾਰ ਓਪਨਿੰਗ ਹੈ, ਪਤਾ ਨਹੀਂ ਇਹਨੂੰ ਕਿੰਨੇ ਕਿਹਾ ਆ।
ਓਏ ਅਮਨ ਮਾਰ ਗਿਆ।
ਇਹਨੂੰ ਅਮਨ ਮੰਮਾ ਹੋਣਾਂ ਨੇ ਉਦਾਂ ਹੀ ਕਹਿਤਾ ਤੇ ਇਹ ਮੰਨ ਗਿਆ ਉਹਨਾਂ ਦੀ ਗੱਲ, ਉਹਨਾਂ ਦੇ ਪਿੱਛੇ ਲੱਗ ਗਿਆ।
ਜਾਣਾ ਹੋਣਾ ਇਹਨਾਂ ਦਾ।
ਇੱਧਰ ਦੀਦੀ ਨੇ ਕੁੜਤਾ ਉਹ ਕਰਕੇ ਕੈਂਸਲ ਕਰਤਾ, ਪਾਣਾ ਨਹੀਂ।
ਉਹ ਥੋੜੇ ਪਤਾ ਨਹੀਂ ਦਾਗ ਕਾਹਦੇ ਤੇ ਲੱਗੇ ਨੇ, ਪਤਾ ਨਹੀਂ।
ਇੰਨਾ ਕਿੰਨਾ ਕੁ ਦਾਗ ਲੱਗਿਆ, ਕਿੱਥੇ ਲੱਗਿਆ ਇਹ?
ਦੇ ਦੋਨੋਂ ਸਾਰੇ ਸਾਰੇ ਕੁੜਤੇ ਤੇ ਬੈਕ ਤੇ ਲੱਗੇ ਹੋਏ।
ਇਹ ਕਿਹੜਾ ਦਿਖਣੇ ਨੇ ਦੀਦੀ? ਹੋਰ ਇਹ ਕਾਹਦੇ ਦਾਗ ਨੇ? ਫਿਰ ਤਾਂ ਮੂੰਹ ਜੇ ਆਈ ਨਹੀਂ ਹੈਗੀ, ਤਾਂ ਮੂੰਹ ਨੇ ਨਹਾਉਣ ਨੂੰ ਬਹੁਤ ਟਾਈਮ ਲਾਤਾ।
ਹਾਏ, ਦਮੂ ਕਹਿ ਰਹੀ ਸੀ ਮੋਟਰ ਚਲਾਈ, ਪਾਣੀ ਮੁੱਕ ਗਿਆ ਸੀ ਟੈਂਕੀ ਚੋਂ, ਜਾਈ ਮੜ ਜਾ।
ਬਸ ਠੀਕ ਆ, ਹੋ ਗਿਆ ਕੰਮ।
ਮੈਂ ਭੁੱਲ ਗਈ
ਦਮੂ ਵਿਚਾਰੀ ਨਹਾਉਣ ਗਈ ਤੇ ਮੋਟਰ 'ਚ ਪਾਣੀ ਨਹੀਂ ਹੈਗਾ। ਦਮੂ ਆਹ ਵਾਲਾ ਮਨਪ੍ਰੀਤ ਦਾ ਲਾ ਦੇ ਪੱਖਾ। ਉਹ ਭਾਵੇਂ ਬੈਠੀ ਹੋਵੇ ਉੱਥੇ ਏਦਾਂ ਹੀ। ਚਲਾਤੀ ਚਲਾਤੀ ਮੋਟਰ ਕਿਸੇ ਨੇ, ਉਹਨਾਂ ਦਾ ਕੱਟ ਲਿਆ ਕਿਸੇ ਨੇ। ਲਓ ਜੀ, ਹਾਏ ਹਾਏ, ਲਾਈਟ ਭਾਜੀ ਲਾਈਟ ਦੇਖਦਾ ਪਿਆ ਚਾਨਣ। ਲਾਈਟ ਲਾ ਲਾ ਕੇ ਨਾ ਮੱਖੀਆਂ ਇੰਨੀਆਂ ਆ ਜਾਂਦੀਆਂ ਨਾ, ਬੁਰਾ ਹਾਲ ਹੋ ਜਾਂਦਾ ਸੱਚੀ। ਫਤਿਹ ਸਿੰਘ ਕਿਵੇਂ ਰੈਡੀ ਹੋ ਕੇ ਬੈਠਾ, ਜਿਵੇਂ ਨਾ ਗਾਂਹ ਸ਼ਗਨ ਪਾਉਣ ਜਾਣਾ ਹੁੰਦਾ ਹੈ।
ਹੂੰ ਹੂੰ
ਅੱਜ ਮੇਰੇ ਪੁੱਤ ਨੇ ਪੱਗ ਬੰਨ ਲਈ ਹੈ ਜਿਵੇਂ ਕਿਤੇ ਵਿਆਹ ਜਾਣਾ ਹੁੰਦਾ ਹੈ। ਫਤਿਹ, ਸਾਡੇ ਲਈ ਤਾਂ ਸੁਨਾਮ ਜਾਣਾ ਵੀ ਵਿਆਹ ਵਾਲਾ ਕੰਮ ਹੈ, ਹਨਾ ਫਤਿਹ?
ਹੂੰ ਹੂੰ।
ਕਿਉਂਕਿ ਆਪਾਂ ਬਹੁਤ ਘੱਟ ਜਾਂਦੇ ਆ। ਮੈਂ ਤਾਂ ਜਾਂਦੀ ਨਹੀਂ ਹੈਗੀ ਕਿਉਂਕਿ ਸਕੂਲ ਕਰਕੇ ਆਓ ਘਰੇ ਸਾਰਾ ਦਿਨ ਉਹ ਨਿਕਲ ਜਾਂਦਾ।
ਗਗਨ ਛੱਡ ਦੇ ਸਕੂਲ, ਮੇਰੇ ਨਾਲ ਕੰਮ ਕਰਾ ਦੇ ਯਾਰ।
ਮੇਰਾ ਸਰੀਰ ਨਹੀਂ ਠੀਕ ਰਹਿੰਦਾ, ਮੈਨੂੰ ਥੋੜਾ ਜਿਹਾ ਔਖਾ ਹੋ
ਕਿੰਨੀ ਤਨਖਾਹ ਦਿਆ ਕਰੇਂਗੀ ਮਹੀਨੇ ਦੀ?
ਤਨਖਾਹ ਤਨਖੂਹ ਕੋਈ ਨਹੀਂ, ਤਨਖਾਹ ਮੇਰਾ ਤਾਂ ਆਪਣਾ ਹਜੇ ਤੋਂ ਨਹੀਂ, ਤੈਨੂੰ ਤਨਖਾਹ ਕਾਹਤੋਂ ਦੇਣੀ?
ਲੈ ਸੁਣ ਲੈ, ਤੇ ਦਿਮਾਗ ਦੇਖੋ ਮੇਰੀ ਭੈਣ ਦਾ, ਕਹਿੰਦੀ ਸਕੂਲ ਛੱਡ ਦੇ ਤੇ ਮੇਰੇ ਨਾਲ ਕੰਮ ਕਰਾ ਦੇ। ਦੱਸ, ਉਥੋਂ ਮੈਨੂੰ ਤਨਖਾਹ ਮਿਲਦੀ ਹੈ, ਮੈਨੂੰ ਕਹਿੰਦੀ ਤਨਖਾਹ ਤਨਖੂਹ ਨਹੀਂ ਦੇਣੀ ਹੈਗੀ। ਮੈਨੂੰ ਕੁੱਤੇ ਨੇ ਵੱਢਿਆ, ਪਾਗਲ ਕੁੱਤੇ ਨੇ ਵੱਢਿਆ।
ਦੋ ਸੌ ਰੁਪਏ ਸੂਟ ਚੋਂ ਕਮਾਇਆ ਕਰਾਂਗੀ, ਸੌ ਤੂੰ ਲੈ ਲਈ।
ਦੋ ਸੌ ਰੁਪਇਆ ਸੂਟ ਚ ਕਮਾ ਲਾਂਗੇ ਤੇ ਸੌ ਮੈਂ ਲਾ ਲਾਂਗੀ, ਹਨਾ? ਇੱਕ ਦਿਨ ਦਾ ਸੌ ਰੁਪਇਆ ਤੇ ਤੁਸੀਂ ਮਹੀਨੇ ਦਾ ਲਾ ਲਓ ਕਿੰਨਾ ਬਣਿਆ, ਦੱਸ।
ਹਾਂ, ਸੌ ਮੈਂ। ਤੇ ਜੇ ਪੰਜ ਸੂਟ ਮਿਲ ਗਏ ਤਾਂ ਕਿੰਨੇ ਬਣ ਗਏ?
ਹੈਂ,
ਪੰਜ ਸੂਟ ਵਿਕ ਗਏ, ਪੰਜ ਸੌ ਰੁਪਈਆ ਬਣਿਆ, ਢਾਈ ਸੌ ਤੇਰਾ, ਢਾਈ ਸੌ ਮੇਰਾ।
ਮੈਨੂੰ ਪੱਕੀ ਮਹੀਨੇ ਦੀ ਤਨਖਾਹ ਚਾਹੀਦੀ, ਸੂਟ ਤੁਹਾਡੇ ਵਿਕਣ ਨਾ ਵਿਕਣ। ਜੇ ਤਾਂ ਪੱਕੀ ਤਨਖਾਹ ਦੇਣੀ ਤਾਂ ਦੱਸੋ।
ਪੱਕੀ ਕਿੰਨੀ?
ਹੈਂ, ਜਿੰਨੀ ਮੇਰੀ ਆਉਂਦੀ ਹੈ।
ਪੱਕੀ ਕਿੰਨੀ? ਉਹ ਤੇਰੀ ਤਾਂ ਬਹੁਤ ਹੁੰਦੀ ਫਿਰ, ਵੀਹ ਹਜ਼ਾਰ ਮੈਂ ਕਿੱਥੋਂ ਦੇ ਦੂੰਗੀ?
ਜੇ ਤਾਂ ਉਹ ਪੱਕਾ ਦਓਗੇ, ਵੀਹ ਘੱਟ ਕਹਿ ਤਾਂ ਤੁਹਾਨੂੰ, ਮੇਰੀ ਬਿਜਤੀ ਖਰਾਬ ਕਰਨ ਦੀ ਤੂੰ। ਸਤਾਈ ਹਜ਼ਾਰ ਆਉਂਦਾ ਹੈਗਾ।
ਪੰਜ ਫਿਰ ਸਤਾਈ ਹਜ਼ਾਰ ਮੈਂ ਕਿੱਥੋਂ ਦੇ ਦਾਂਗੀ?
ਹਾਂ, ਉਹ ਸਤਾਈ ਦੇ ਵਿੱਚੋਂ ਵੱਧ ਤੋਂ ਵੱਧ ਮੈਂ ਹਜ਼ਾਰ ਦੀ ਇੱਧਰ ਉੱਧਰ ਐਡਜਸਟਮੈਂਟ ਕਰ ਸਕਦੀ, ਮੈਨੂੰ ਛੱਬੀ ਦੇ ਦਿਓ।
ਮੈਂ ਦਸ ਹਜ਼ਾਰ ਦੇ ਦੂੰਗੀ, ਵੱਧ ਤੋਂ ਵੱਧ ਦਸ ਹਜ਼ਾਰ ਲੈ ਲਈ ਮਹੀਨੇ ਦਾ।
ਦਸ ਹਜ਼ਾਰ ਨਾਲ ਮੇਰਾ ਕੀ ਬਣਨਾ? ਦਸ ਹਜ਼ਾਰ ਤੇ ਅੱਜ ਕੱਲ੍ਹ ਪੀਅਨ ਲੈਣ ਦੇ ਸਕੂਲਾਂ ਦੇ ਵਿੱਚ, ਹਨਾ? ਉਹਦੇ ਨਾਲ ਕਿੱਥੇ ਮੇਰੇ ਖਰਚੇ ਪੂਰੇ ਹੋਣੇ ਨੇ?
ਜੇ ਕੰਮ ਸੁੱਖ ਨਾਲ ਵਧੀਆ ਚੱਲ ਪਿਆ ਫਿਰ ਵੱਧ ਲੈ ਲਈ।
ਜਦੋਂ ਕੰਮ ਚੱਲੇਗਾ ਉਦੋਂ ਮੈਨੂੰ ਦੱਸ ਦਿਓ, ਮੈਂ ਨਾਲ ਦੀ ਨਾਲ ਇੰਸਟੈਂਟ ਸਕੂਲ ਛੱਡ ਦਾਂਗੀ। ਕਿਉਂਕਿ ਮੈਂ ਗਾਇਸ ਤੁਹਾਨੂੰ ਦੱਸਦੀ, ਮੈਂ ਪਹਿਲਾਂ ਵੀ ਸਕੂਲ ਛੱਡ ਕੇ ਵੇਖਿਆ ਸੀ ਤੇ ਉਹੀ ਕੰਮ ਸੀ ਜਿਹੜੇ ਸਕੂਲ ਤੋਂ ਆ ਕੇ ਬਾਅਦ ਵੀ ਹੁੰਦੇ ਸੀ ਤੇ ਉਹੀ ਕੰਮ ਸੀ ਜਿਹੜੇ ਸਾਰਾ ਦਿਨ ਚੱਲੀ ਜਾਂਦੇ ਸੀ। ਤੇ ਮੈਂ ਸਾਰਾ ਦਿਨ ਮੰਮੀ ਦੀ ਗਾਲ, ਮੰਮੀ ਸਾਡੀ ਇੱਕ ਵਰਡ ਬੋਲਦੀ ਹੁੰਦੀ, ਖੁੱਖਲ ਖੁੱਖਲ ਹੋਈ ਰਹਿੰਦੀ ਆ। ਮੈਂ ਫਿਰ ਸੋਚਿਆ ਵੀ ਮਣਾ ਸਕੂਲ ਹੀ ਠੀਕ ਆ, ਏਦਾਂ ਘਰੇ ਖੁੱਖਲ ਹੋ ਕੇ ਕੋਈ ਫਾਇਦਾ ਨਹੀਂ ਹੈਗਾ।
ਆ ਦੇਖੀ, ਉਦੋਂ ਦਾ ਗੱਡੀ 'ਚ ਦਾਗ ਲੱਗੇ ਸੀ ਤੇ ਲੱਥਣ ਹੀ ਨਹੀਂ ਡਿਆ ਮਿੱਟੀ ਦਾ।
ਸਾਰੇ ਨੂੰ ਦੀਦੀ ਨੇ ਸਲਵਾਰ ਨੂੰ ਵੀ ਦਾਗ ਲਾ ਰੱਖੇ ਨੇ ਆਪਦੀ ਨੂੰ, ਕੁੜਤੇ ਨੂੰ ਵੀ ਦਾਗ ਲਾ ਰੱਖੇ ਨੇ ਆਪਦੇ ਨੂੰ।
ਮੈਨੂੰ ਜਸਵਿੰਦਰ ਭੈਣ ਦਾ ਕੈਨੇਡਾ ਤੋਂ ਫੋਨ ਆਇਆ ਸੀ, ਉਹ ਮੈਨੂੰ ਕਹਿੰਦੀ ਕੀ ਹਾਲ ਬਣਾਇਆ ਤੂੰ ਆਪਣਾ, ਕਹਿੰਦੀ ਤੂੰ ਕਹਿੰਦੀ ਵੇਖਣ ਨੂੰ ਜੀ ਨਹੀਂ ਕਰਦਾ ਤੇਰੇ ਕੱਪੜੇ, ਕਹਿੰਦੀ ਐ ਹੁੰਦੇ ਨੇ ਖੁੱਲਮ ਡੁੱਲੇ, ਹਾਲ ਤੇਰਾ ਕੀ ਬਣਿਆ, ਕਹਿੰਦੀ ਆਪਣਾ ਧਿਆਨ ਨਹੀਂ ਰੱਖ ਸਕਦੀ ਤੂੰ।
ਹੂੰ ਹੂੰ ਆਹੋ, ਤੇ ਪਤਾ ਕੀ ਆ, ਜਿਹੜੇ ਪਿੱਛੇ ਜੇ ਮੈਂ ਤਿੰਨ ਚਾਰ ਸੂਟ ਵੇਖੇ ਦੀਦੀ ਦੇ, ਏਡੇ ਭੈੜੇ ਜਿਹੇ ਸਵਾ ਰੱਖੇ, ਉਹ ਪਤਾ ਨਹੀਂ ਕਿੱਥੋਂ ਸਵਾਏ ਕਿੱਥੋਂ ਨਹੀਂ।
ਨਹੀਂ ਨਹੀਂ, ਗਲਤੀ ਨਾਲ ਉਹ ਤਾਂ ਸਵਾਲੇ ਸੂਟ ਜੱਚੇ ਵੀ ਨਹੀਂ ਜੇ।
ਜੱਚੇ ਵੀ ਨਹੀਂ ਹੈਗੇ ਤੇ ਉਹ ਮਤਲਬ ਖੁੱਲੇ ਸਵਾਲੇ ਇਹਨਾਂ ਨੇ ਸੂਟ, ਕੋਈ ਜ਼ਿਆਦਾ ਓਵਰ ਹੀ ਖੁੱਲੇ ਸਵਾਲੇ ਸੀਗੇ ਤੇ ਉਹ ਹੋਰ ਹੀ ਤਰ੍ਹਾਂ ਦੇ।
ਮੈਂ ਸਵਾਏ ਸੀਗੇ, ਮੇਰੇ ਕੋਲ ਕੰਫਰਟ ਪੈਂਦਾ ਏ, ਮੇਰੇ ਕੋਲ ਦੂਜੇ ਨਹੀਂ ਪੈਂਦੇ ਹੈਗੇ, ਮੈਂ ਤਾਂ ਸਵਾਲੇ।
ਹੂੰ ਨਹੀਂ, ਪਰ ਇੰਨੇ ਵੀ ਨਹੀਂ ਨਾ ਖੁੱਲੇ ਚਾਹੀਦੇ ਆ, ਜਿੱਦਾਂ ਕਿ ਆਪਾਂ ਕੁੜਤੇ ਜੇ ਨੇ, ਇੰਨੇ ਕੁ ਖੁੱਲੇ ਠੀਕ ਨੇ ਫਿਰ ਵੀ। ਦੀਦੀ ਟਾਈਮ ਬਹੁਤ ਲਾਉਣ, ਤੁਹਾਨੂੰ ਪਤਾ ਮੈਂ ਕਿੰਨੇ ਕੰਮ ਕਰਨੇ ਹੁੰਦੇ ਆ ਕੇ।
ਤੇਰੇ ਭਾਜੀ ਨੂੰ ਉਠਾਣਾ ਨਾ।
ਤੁਸੀਂ ਆਣਾ ਤੇ ਮੇਰੀ ਆ ਕੇ ਫਿਰ ਡਿਊਟੀ ਸ਼ੁਰੂ ਹੋ ਜਾਣੀ ਹੈ, ਫਤਿਹ ਦਾ ਕੰਮ ਸ਼ੁਰੂ ਹੋ ਜਾਣਾ ਆ।
ਕਾਹਦੀ ਤੇਰੀ?
ਮੈਂ ਆਪਦੇ ਕੱਪੜੇ ਕੁੱਪੜੇ ਪ੍ਰੈਸ ਕਰਕੇ ਰੱਖਣੇ, ਕਿਉਂਕਿ ਸਵੇਰੇ ਤੇ ਮੈਂ ਕਹਿੰਦੀ ਵੀ ਦਸ ਮਿੰਟ ਦਸਾਂ ਸਕਿੰਟਾਂ ਦੇ ਵਿੱਚ ਨਿਕਲਦੇ ਨੇ, ਤੇ ਮੈਨੂੰ ਐ ਹੁੰਦਾ ਵੀ ਬਸ ਫਟਾਫਟ ਜਿਹੜਾ ਜਿੰਨਾ ਕੁ ਕੰਮ ਰਾਤੀ ਮੇਰੇ ਹੱਥ 'ਚ ਹੁੰਦਾ ਮੈਂ ਕਰ ਦਿੰਦੀ ਹਾਂ।
ਚੱਲ ਹੁਣ ਮੈਂ ਆਹ ਪਾਵਾਂ, ਦੱਸ।
ਮੇਰੇ ਤੇ ਵੱਸ ਨਾ ਚੱਲੇ, ਮੈਂ ਰੋਟੀ ਵੀ ਰਾਤੀ ਬਣਾ ਕੇ ਰੱਖ ਦਿਆ ਕਰਾਂ, ਟਿਫਨ ਟੁਫਨ।
ਚੱਲ
ਮੈਂ ਤਾਂ ਖਾ ਹੀ ਸਕਦੀ ਹਾਂ ਬਈ ਰੋਟੀ, ਪਰ ਮੇਰੇ ਆਂਡੂ ਨੂੰ ਨਹੀਂ ਨਾ ਦੇਣੀ, ਮੇਰੇ ਟਿੰਡੇ ਨੂੰ ਨਹੀਂ ਨਾ ਦੇਣੀ ਹੈਗੀ, ਹਨਾ ਮੇਰੇ ਟਿੰਡੇ ਹੈ ਟਿੰਡੇ। ਹੁਣ ਹੁਣ ਤੂੰ ਨਹਾਉਣ ਜਾਏਂਗੀ?
ਨਾ ਨਾ, ਮੈਂ ਬੁਖਾਰ ਹੋਇਆ ਮੈਨੂੰ ਮੈਂ।
ਛੇਤੀ ਕਰ, ਭਾ- ਭਾਜੀ ਨੂੰ ਵੀ ਪੁੱਛ ਲੈ ਪਹਿਲਾਂ।
ਭਾਜੀ ਨੇ ਤਾਂ ਵਿਚਾਰੇ ਨੇ ਲੈਪਟਾਪ ਲੈ ਕੇ ਕਹਿੰਦਾ ਮੈਂ ਚਾਰਜਰ ਕਿੱਥੇ ਕਰਾਂ।
ਹੋਰ ਪਤਾ ਮੈਨੂੰ ਲੱਗਦਾ ਵੀਰਾ ਆ ਗਿਆ।
ਪਰ ਪਾਪਾ।
ਨਹੀਂ ਨਹੀਂ, ਉਹ ਤਾਂ ਤੁਰ ਗਿਆ ਗੱਡੀ ਤੇ।
ਚਲੋ ਗਾਇਸ, ਹੁਣ ਤੁਹਾਨੂੰ ਬਾਜ਼ਾਰ ਜਾ ਕੇ ਮਿਲਦੇ ਹਾਂ। ਜੇ ਟਾਈਮ ਲੱਗਿਆ ਤੇ ਆਪਾਂ ਬਾਜ਼ਾਰ ਵੀਡੀਓ ਬਣਾਵਾਂਗੇ ਤੇ ਜੇ ਨਾ ਲੱਗਿਆ ਤੇ ਆਪਾਂ ਨਹੀਂ ਬਣਾਉਣੀ, ਕਿਉਂਕਿ ਵੈਸੇ ਤੁਹਾਨੂੰ ਪਤਾ ਜ਼ਿਆਦਾਤਰ ਮੈਂ ਮਾਰਕੀਟ 'ਚ ਜਾ ਕੇ ਕੈਮਰਾ ਔਨ ਕਰਕੇ ਘੱਟ ਹੀ ਰਾਜੀ ਆ, ਮੈਨੂੰ ਬਹੁਤ ਜ਼ਿਆਦਾ ਸੰਗ ਲੱਗਣ ਲੱਗ ਜਾਂਦੀ ਹੈ। ਤੇ ਆਪਾਂ ਵਲੌਗ ਕਰਦੇ ਹਾਂ ਇੱਥੇ ਹੀ ਐਂਡ, ਕਿਉਂਕਿ ਛੇਤੀ ਜਾਣਾ ਤੇ ਛੇਤੀ ਆਉਣਾ, ਸਾਡੇ ਕਰਮਾਂ 'ਚ ਕਾਹਲੀਆਂ ਹੀ ਲਿਖੀਆਂ ਹੋਈਆਂ ਨੇ। ਮੈਨੂੰ ਆ ਵੀ ਛੇਤੀ ਛੇਤੀ ਜਾ ਕੇ ਛੇਤੀ ਛੇਤੀ ਸਾਰਾ ਕੰਮ ਕਰਕੇ ਤੇ ਛੇਤੀ ਛੇਤੀ ਮੈਂ ਆ ਜਾਵਾਂ। ਅੱਧੇ ਕੱਪੜੇ ਮੇਰੇ ਸੁੱਕ ਗਏ, ਉਹ ਮੈਂ ਲਾਹ ਕੇ ਅੰਦਰ ਰੱਖ ਚੱਲੀ ਹਾਂ। ਹੁਣ ਅੱਧੇ ਮੈਂ ਬਾਹਰੇ ਪਾਸੇ ਪਰਤਾ ਕੇ ਆਉਣੀ ਆ, ਫੇਰ ਮੰਮੀ ਨੂੰ ਤਾਂ ਚਲੋ ਪਿੱਛੇ ਰੋਟੀ ਪਾਣੀ ਖਾ ਹੀ ਲੈਣਗੇ। ਵੈਸੇ ਮੈਂ ਇੱਕ ਵਾਰੀ ਮੰਮੀ ਨੂੰ ਪੁੱਛ ਕੇ ਜਾਣਾ ਵੀ ਜੇ ਕੁਝ ਖਾਣਾ ਪੀਣਾ ਤੇ ਮੈਂ ਫਿਰ ਉਹਨਾਂ ਨੂੰ ਹੁਣੇ ਹੀ ਦੇ ਦੇਵਾਂ। ਤੇ ਬਾਕੀ ਚਲੋ ਆਪਾਂ ਹੁਣ ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੈਪੀ ਸੰਡੇ। ਇਦਾਂ ਹੀ ਜਿੱਦਾਂ ਅਸੀਂ ਕੰਮ ਕਰਕੇ ਆਪਣਾ ਸੰਡੇ ਲੰਘਾਇਆ, ਤੁਸੀਂ ਵੀ ਆਪਣਾ ਸੰਡੇ ਐਂ ਲੰਘਾਇਆ ਕਰੋ, ਠੀਕ ਹੈ? ਖੁਸ਼ੀ ਖੁਸ਼ੀ ਲੰਘ ਜਾਂਦਾ, ਕਲੇਸ਼ ਨਹੀਂ ਪੈਂਦਾ, ਪਤਾ ਵੀ ਨਹੀਂ ਲੱਗਦਾ ਹੈਗਾ ਸੰਡੇ ਕਦੋਂ ਨਿਕਲ ਗਿਆ। ਤੇ ਕੱਲ ਹੀ ਨਾ ਸੱਚ ਮੈਂ ਇੰਸਟਾਗ੍ਰਾਮ ਤੇ ਰੀਲ ਦੇਖੀ, ਕਹਿੰਦੇ ਅੱਜ ਸੈਚਰਡੇ ਹੈ, ਇਹ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਮੈਂ ਫਸਟ ਲਾਈਨ ਭੁੱਲ ਗਈ। ਕਹਿੰਦੇ ਉਸ ਤੋਂ ਬਾਅਦ ਪੰਦਰਾਂ ਮਿੰਟ का ਸੰਡੇ ਆਏਗਾ और उसके बाद आएगा चार साल का ਮੰਡੇ, ਜੋ ਕਿ ਜਲਦੀ ਨਹੀਂ ਨਿਕਲਦਾ। ਸੁੱਚੀ ਮੰਡੇ ਦਾ ਐਂ ਲੱਗਦਾ ਹੈ ਕਿ ਬਸ ਵੀਕ ਦਾ ਐਡਾ ਕੁ ਵੱਡਾ ਦਿਨ ਆ ਨਾ ਕਿ ਪਤਾ ਨਹੀਂ ਕਦੋਂ ਖਤਮ ਹੋਊਗਾ। ਮੰਡੇ ਟਿਊਜ਼ਡੇ ਇੱਕ ਵਾਰੀ ਨਿਕਲ ਜੇ ਤੇ ਬਸ ਉਸ ਤੋਂ ਬਾਅਦ ਐਂ ਲੱਗਦਾ ਕਿ ਬਸ ਵੀਕ ਖਤਮ, ਫਿਰ ਸਿੱਧੀ ਸਾਨੂੰ ਸੰਡੇ ਦੀ ਵੇਟ ਰਹਿੰਦੀ ਹੈ। ਔਰ ਸਾਡਾ ਇਸ ਵਾਰ ਦਾ ਮੰਥ ਇੱਦਾਂ ਦਾ ਸੀਗਾ ਕਿ ਸਾਨੂੰ ਕੋਈ ਛੁੱਟੀ ਵੀ ਨਹੀਂ ਆਈ ਹੈਗੀ ਇਸ ਮੰਥ। ਲਾਸਟ ਤੇ ਮੇਬੀ ਸ਼ਾਇਦ ਆ ਰਹੀ ਹੈ, ਪਰ ਉਹ ਵੀ ਫਿਫਟੀ ਫਿਫਟੀ ਹੈ, ਕੋਈ ਪਤਾ ਨਹੀਂ ਆਵੇ ਕਿ ਨਾ ਆਵੇ। ਬਟ ਸਭ ਤੋਂ ਵੱਡੀ ਖੁਸ਼ੀ ਕਿ ਨੈਕਸਟ ਮੰਥ ਤਿੰਨ ਇਕੱਠੀਆਂ ਹੀ ਛੁੱਟੀਆਂ ਆ ਰਹੀਆਂ ਨੇ। ਇੱਕ ਜਨਮ ਅਸ਼ਟਮੀ ਦੀ ਆਊਗੀ, ਇੱਕ ਪੰਦਰਾਂ ਅਗਸਤ ਦੀ ਆਊਗੀ, ਇੱਕ ਸੰਡੇ ਆ ਰਿਹਾ ਆ। ਉਹ ਨਜ਼ਾਰੇ ਲੱਗਣ ਵਾਲੇ ਆ। ਬਸ ਅਸੀਂ ਉਹ ਤਿੰਨ ਛੁੱਟੀ ਦੀ ਉਮੀਦਾਂ 'ਚ ਆਹ ਵਾਲੇ ਜਿਹੜੇ ਦਿਨ ਹੈਗੇ ਨਾ ਖੁਸ਼ੀ ਖੁਸ਼ੀ ਕੱਢ ਰਹੇ ਹਾਂ। ਓਹੋ, ਮੋਟਰ ਚਲਾਤੀ, ਉਸੇ ਟਾਈਮ ਚੱਲ ਗਈ। ਤੇਰੀ ਮੰਮੀ ਨੇ ਤੇ ਉਦੋਂ ਦੱਸਿਆ ਸੀਗਾ ਜਦੋਂ ਮੈਨੂੰ ਲੱਗਦਾ ਤੂੰ ਅੰਦਰ ਚੀਕਾਂ ਮਾਰਦੀ ਹੋਣੀ ਆ ਵੀ ਕੋਈ ਮੋਟਰ ਲਾ ਦੋ, ਕੋਈ ਮੋਟਰ ਲਾ।
ਨਾ ਨਾ, ਮੈਂ ਤਾਂ ਇੱਕ ਵਾਰੀ ਬਾਹਰ ਨਿਕਲੀ, ਮੈਨੂੰ ਮੰਮਾ ਦਿਖ ਗਏ।
ਦਮਨ, ਛੇਤੀ ਵਾਲ ਖੋਲ, ਇੰਨਾ ਟਾਈਮ ਨਹੀਂ। ਤੂੰ ਤੇ ਆ ਕੇ ਵਿਹਲੀ ਆ ਕੇ ਪੈ ਜਾਂਦੀ, ਮੰਮੀ ਤੈਨੂੰ ਕੰਮ ਕਰਕੇ ਦੇ ਦੇਣਾ। ਮੇਰੀ ਮੰਮੀ ਨੇ ਨਹੀਂ ਕਰਕੇ ਦੇਣਾ, ਮੈਨੂੰ ਆਪ ਕਰਨਾ ਪੈਣਾ।
ਕਿਹੜਾ ਕੰਮ?
ਕਿੰਨੇ ਕੰਮ ਨੇ ਮੇਰੇ ਤੋਂ ਮੈਨੂੰ ਤਾਂ ਆ ਕੇ ਤਾਂ ਤੇ ਸਿਰ।
ਚਲੋ, ਮੈਂ ਤਾਂ ਐਂ ਬਹਿ ਜੂੰਗੀ।
ਚਲੋ ਫਿਰ ਹੁਣ ਤੇਰੀ ਮੰਮੀ ਟਾਈਮ ਲਾਈ ਜਾ ਰਹੀ ਹੈ।
ਪਾਪਾ ਨਹੀਂ ਉੱਠੇ, ਪਾਪਾ ਨੂੰ ਜਾ ਕੇ ਕਹੋ।
ਹੈਂ
ਚਲੋ ਮੰਮਾ, ਚਲੋ।
ਸੋਨੂੰ, ਤੁਰ ਪੋ ਛੇਤੀ ਯਾਰ।
ਕੀ ਉਹ
Preeti, why are you fighting?
Fighting ਕਰ ਰਿਹਾ ਕਿ ਉਹਲੇ ਭੁੰਡੀ ਕੱਢ ਲਿਆ ਉਹਨੇ, ਮਰ ਜਾਓ।
ਹੈ ਪ੍ਰੀਤੀ? Preeti, why are you fighting?
ਮੇਰਾ ਰੰਗ ਕਾਲਾ ਹੋ ਰਿਹਾ ਜੀ।
ਹੈਂ, ਅੱਗੇ ਤਾਂ ਬਹੁਤ ਗੋਰਾ ਤੂੰ।
ਪ੍ਰੀਤ ਤੇਰੀ ਮੂੰਹ ਤੇ ਬੇਇੱਜ਼ਤੀ ਕਰਨ ਡਈ ਆ।
ਇਹਨੂੰ ਮੈਂ ਕੱਲ ਟੋਕਿਆ ਤੇ ਅੱਜ ਮੈਨੂੰ ਸਵੇਰੇ ਕਹਿੰਦਾ ਮੈਡਮ ਜੀ। ਮੈਂ ਕਿਹਾ ਹਾਂ, ਇਦਾਂ ਮੈਡਮ ਜੀ ਕਹਿਣਾ।
ਤੁਸੀਂ ਕਿਹੜਾ ਜਵਾਬ ਦਿੱਤਾ ਫਿਰ?
ਮੈਨੂੰ ਸੁਣਿਆ ਹੀ ਨਹੀਂ। ਜਦੋਂ ਤੂੰ ਦੂਜੀ ਵਾਰੀ ਮੈਨੂੰ ਮੈਡਮ ਜੀ ਕਿਹਾ, ਉਦੋਂ ਮੈਂ ਜਵਾਬ ਦਿੱਤਾ। ਮੈਂ ਬਿਜੀ ਪਤਾ ਕਿੰਨੀ ਆ, ਤੂੰ ਵੇਖਣ ਤੇ ਦਿਆ ਸਵੇਰ ਦਾ। ਸਾਰੇ ਮੈਂ ਕੱਪੜੇ ਧੋਤੇ ਨੇ,
ਹਾਂ, ਉਹ ਵੀ ਮੂੰਹ ਢੱਕ ਕੇ ਧੋਤੇ ਨੇ ਕੱਪੜੇ।
ਮੂੰਹ ਢੱਕ ਕੇ ਧੋਤੇ ਵੀ ਮੇਰਾ ਰੰਗ ਨਾ ਕਾਲਾ ਹੋ ਜੇ ਮਰਨਿਆ ਤੇਰੇ ਅੰਗਰਾ।
ਮੈਂ ਵੀ ਤਾਂ ਧੋਤੇ ਹੀ ਨਾਲ।
ਮੈਂ ਕਿਹਾ ਕਿਤੇ ਤੇਰੇ ਅੰਗਰਾ ਮੇਰਾ ਰੰਗ ਨਾ ਕਾਲਾ ਹੋ ਜੇ, ਤਾਂ ਧੋਤਾ ਸੀ ਮੂੰਹ ਢੱਕ ਕੇ। ਹੋਰ ਮੈਂ ਕਿਤੇ ਪ੍ਰੀਤੀ ਕਾਲਾ, ਕਿਤੇ ਮੈਂ ਵੀ ਕਾਲੀ ਹੋ ਜਾਵਾਂ। ਕਿਵੇਂ ਮੂੰਹ ਢੱਕ ਕੇ ਬੈਠਾ, ਜਿਵੇਂ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ ਆ। ਵੇਖੀਆਂ ਸੀ ਤੇਰੀਆਂ ਵੀਡੀਓ ਭਾਜੀ ਨਾਲ, ਫਤਿਹ ਲਾ ਕੇ ਬੈਠਾ, ਫਤਿਹ ਲਾ ਕੇ।
ਵੀਡੀਓ ਦਿਖਾਵਾਂ ਤੁਹਾਨੂੰ?
ਵੇਖ ਲਿਓ, ਮੈਨੂੰ ਦੱਸਤਾ ਪ੍ਰਨੀਤ ਨੇ।